ਅੱਜ ਅਸੀਂ ਇੱਕ ਚਟਨੀ ਬਣਾਵਾਂਗੇ, ਬਹੁਤ ਹੀ ਵਧੀਆ ਚਟਨੀ ਬਣਾਵਾਂਗੇ, ਜਿਹੜੀ ਨਾ ਸਿਹਤ ਵਾਸਤੇ ਬਹੁਤ ਚੰਗੀ ਹੋਏਗੀ ਤੇ ਪੇਟ ਵਾਸਤੇ ਬਹੁਤ ਹੀ ਵਧੀਆ ਫਾਇਦੇਮੰਦ ਹੋਏਗੀ ਚਟਨੀ। ਚਟਨੀ ਅੱਜ ਅਸੀਂ ਬਣਾਵਾਂਗੇ ਸਾਬਤ ਧਨੀਆ ਤੇ ਲਸਣ। ਇਹਨਾਂ ਦੋਨਾਂ ਚੀਜ਼ਾਂ ਦੀ ਚਟਨੀ ਬਣਾ ਕੇ ਤੁਹਾਨੂੰ ਇਹੋ ਜਿਹੀ ਵਿਖਾਵਾਂਗੀ ਕਿ ਤੁਸੀਂ ਬਾਰ-ਬਾਰ ਉਹ ਚਟਨੀ ਜਿਹੜੀ ਆ ਬਣਾਓਗੇ ਘਰ ਦੇ ਵਿੱਚ ਤੇ ਖੁਸ਼ ਹੋਵੋਗੇ ਤੇ ਖਾਓਗੇ। ਫਾਇਦੇਮੰਦ ਬਹੁਤ ਆ ਜੀ। ਇਹ ਦੇਖੋ, ਮੈਂ ਹਰੀਆਂ ਮਿਰਚਾਂ ਲਈਆਂ ਸੀ ਦੋ, ਤੇ ਦੋ ਹੀ ਮੈਂ ਲਾਲ ਮਿਰਚਾਂ ਲਈਆਂ ਸੀਗੀਆਂ। ਆਹ ਪਾਣੀ ਲਿਆ, ਇਹਦੇ ਵਿੱਚ ਮੈਂ ਭਿਉਂ ਕੇ ਰੱਖੀਆਂ ਹੋਈਆਂ ਸੀ ਇਹ ਮਿਰਚਾਂ। ਤੇ ਹੁਣ ਮੈਂ ਇਹਨਾਂ ਨੂੰ ਨਾ ਕੂੰਡੇ ਦੇ ਵਿੱਚ ਪਾ ਦੇਵਾਂਗੀ, ਕਿਉਂਕਿ ਮੈਂ ਕੂੰਡੇ ਦੀ ਚਟਨੀ ਜ਼ਿਆਦਾ ਪਸੰਦ ਕਰਦੀ ਹਾਂ। ਕੂੰਡੇ ਡੰਡੇ ਦੀ ਚਟਨੀ ਜਿਹੜੀ ਹੁੰਦੀ ਆ, ਬਹੁਤ ਵਧੀਆ ਹੁੰਦੀ ਆ। ਤੇ ਆਹ ਕੂੰਡਾ ਜਿਹੜਾ ਆ, ਤੁਹਾਨੂੰ ਵਿਖਾ ਤਾ ਹੈ। ਤੇ ਆਹ ਦੇਖੋ, ਸਾਬਤ ਧਨੀਆ ਆ, ਇਹ ਵੀ ਮੈਂ ਭਿਉਂ ਕੇ ਅੱਧਾ ਘੰਟਾ ਹੋ ਗਿਆ ਰੱਖਿਆ ਹੋਇਆ ਸੀਗਾ। ਧਨੀਆ ਜਿਹੜਾ ਹੁੰਦਾ, ਉਹਦੀ ਤਸੀਰ ਬਹੁਤ ਹੀ ਠੰਡੀ ਹੁੰਦੀ ਤੇ ਬਹੁਤ ਹੀ ਵਧੀਆ ਹੁੰਦੀ, ਸੁੱਕੇ ਧਨੀਆ ਦੀ ਵੀ ਤੇ ਹਰੇ ਧਨੀਆ ਦੀ ਵੀ। ਤੇ ਖੁਸ਼ਕ ਹੁੰਦਾ ਤੇ ਬਹੁਤ ਹੀ ਵਧੀਆ ਹੁੰਦਾ ਆ, ਥਾਇਰਾਇਡ ਵਾਸਤੇ ਬੜਾ ਵਧੀਆ ਹੁੰਦਾ ਜੇ। ਤੇ ਇਹ ਜਿਹੜਾ ਧਨੀਆ ਆ, ਹਰੀਆਂ ਮਿਰਚਾਂ ਤੇ ਲਾਲ ਮਿਰਚਾਂ ਰਲਾ ਤੀਆਂ ਨੇ। ਇਹ ਦੇਸੀ ਲਸਣ ਆ, ਛਿੱਲਿਆ ਹੋਇਆ ਥੋੜ੍ਹਾ ਜਿਹਾ। ਤੁਸੀਂ ਜਿੰਨੀ ਮਰਜ਼ੀ ਬਣਾ ਸਕਦੇ ਹੋ ਚਟਨੀ, ਪਰਿਵਾਰ ਦੇ ਹਿਸਾਬ ਨਾਲ ਵੀ ਬਣਾ ਸਕਦੇ ਹੋ। ਗਰਮੀਆਂ 'ਚ ਜੇ ਬਣਾਉਣੀ ਆ ਤੇ ਪਾਣੀ ਵੀ ਪਚ ਜਾਂਦਾ ਵਾ, ਥੋੜ੍ਹੀ ਬਹੁਤੀ ਖਾਧੀ ਵੀ ਜਾ ਸਕਦੀ ਆ। ਵੈਸੇ ਸਰਦੀਆਂ 'ਚ ਬਣਾਓਗੇ ਤੇ ਬਹੁਤ ਹੀ ਵਧੀਆ ਰਹੇਗਾ। ਤੇ ਇਹ ਲਸਣ ਮੈਂ ਪਾ ਤਾ ਹੈ ਤੇ ਥੋੜ੍ਹਾ ਜਿਹਾ ਕਾਲਾ ਨਮਕ ਸਵਾਦ ਅਨੁਸਾਰ ਪਾ ਤਾ ਮੈਂ। ਨਮਕ ਆਪਣੇ ਹਿਸਾਬ ਨਾਲ ਪਾਉਣਾ ਚਾਹੀਦਾ ਆ। ਇਹ ਕਾਲਾ ਨਮਕ ਪਾਇਆ ਮੈਂ ਥੋੜ੍ਹਾ ਜਿਹਾ, ਹੁਣ ਮੈਂ ਚਿੱਟਾ ਨਮਕ ਪਾਵਾਂਗੀ। ਇੰਨਾ ਕੁ ਮੈਂ ਇਹ ਪਾ ਤਾ ਏ। ਅੱਜ ਮੈਂ ਤੁਹਾਨੂੰ ਇਹ ਦੱਸਾਂਗੀ ਕਿ ਇਹ ਚਟਣੀਆਂ ਆਪਾਂ ਵੰਨ ਸੁਵੰਨੀਆਂ ਜ਼ਰੂਰ ਬਣਾਉਂਦੇ ਹਾਂ ਤੇ ਪਰ ਇਹ ਚਟਣੀਆਂ ਦੇ ਫਾਇਦੇ ਕੀ ਨੇ। ਆਹ ਜਿਹੜੀ ਚਟਨੀ ਆ ਨਾ, ਇਹ ਮੈਂ ਕੁੱਟ ਕੇ ਬਰੀਕ ਕਰ ਲਾਂਗੀ ਮਿਕਸੀ ਦੇ ਵਿੱਚ। ਮੈਂ ਇਹਨੂੰ ਤਾਂ ਨਹੀਂ ਇੱਕ ਗੱਲੋਂ ਪਾਇਆ ਕਿ ਇਹ ਜਿਹੜੀ ਆ, ਇਹ ਪਾਣੀ ਜਿਹੜਾ ਆ, ਇਹਨੂੰ ਮੈਂ ਲਾਉਣਾ ਨਹੀਂ ਹੈਗਾ, ਪਾਣੀ ਨਹੀਂ ਪਾਉਣਾ ਇਹਦੇ 'ਚ। ਤੇ ਮਿਕਸੀ ਦੇ ਵਿੱਚ ਉੱਦਾਂ ਪੀੜਦੀ ਨਹੀਂ, ਪਾਣੀ ਤੋਂ ਬਿਨਾਂ ਚਟਨੀ ਜਿਹੜੀ ਆ ਘੱਟ ਪੀੜਦੀ ਆ। ਤੇ ਇਹ ਦੇਖੋ, ਮੈਂ ਕੁੱਟੀ ਜਾ ਰਹੀ ਹਾਂ ਇਹਨੂੰ, ਬਰੀਕ ਕਰੂੰਗੀ ਇਹਨੂੰ ਚੰਗੀ ਤਰ੍ਹਾਂ। ਤੇ ਜਿੱਦਾਂ ਦੀ ਇਹ ਬਣੂਗੀ, ਬਹੁਤ ਹੀ ਵਧੀਆ ਬਣੂਗੀ ਤੇ ਹਾਜ਼ਮੇਦਾਰ ਚਟਨੀ ਬਣੂਗੀ, ਇੰਨਾ ਮੈਨੂੰ ਜ਼ਰੂਰ ਪਤਾ ਹੈ। ਮੇਰੀਆਂ ਵੀਡੀਓ ਵੇਖਿਆ ਕਰੋ, ਉਹਨਾਂ ਦੇ ਵਿੱਚ ਬਹੁਤ ਹੀ ਦੇਸੀ ਢੰਗ ਦੇ ਨਾਲ ਖਾਣਾ ਮਤਲਬ ਦੱਸਿਆ ਗਿਆ। ਜੋ ਵੀ ਮੈਂ ਬਣਾਉਂਦੀ ਹਾਂ, ਬਹੁਤ ਹੀ ਵਧੀਆ ਚੀਜ਼ ਬਣਾਉਂਦੀ ਮੈਂ। ਤੇ ਚਟਨੀ ਜਿਹੜੀ ਆ, ਦੇਖੋ, ਮੈਂ ਕੁੱਟੀ ਜਾ ਰਹੀ ਹਾਂ। ਇਹ ਡੰਡੇ ਕੂੰਡੇ ਦੀ ਜਿਹੜੀ ਚਟਨੀ ਆ, ਇਹ ਲੋਕੀ ਪਹਿਲੇ ਜਿਹੜੇ ਬਹੁਤ ਪਸੰਦ ਕਰਦੇ ਹੁੰਦੇ ਸਨ। ਇਹ ਹੁਣ ਸਾਡੇ ਕੋਲ ਟਾਈਮ ਨਹੀਂ ਹੈਗਾ ਸਮਝ ਲਓ, ਤੇ ਜਾਂ ਛੇਤੀ 'ਚ ਆਪਾਂ ਮਿਕਸੀ ਦੇ ਉੱਤੇ ਪੀਹ ਦਿੰਦੇ ਹਾਂ, ਪਰ ਚਟਨੀ ਇਹੀ ਬਣਦੀ ਆ ਜੋ ਬਣ ਰਹੀ ਆ ਚਟਨੀ, ਇਸੇ ਦਾ ਹੀ ਨਾਂ ਹੈ।
ਤੇ ਜੇ ਇਹ ਥੋੜ੍ਹੀ ਬਹੁਤੀ, ਮਤਲਬ ਜਿੱਦਾਂ ਦੀ ਤੁਸੀਂ ਰੱਖਣੀ ਚਾਹੋ, ਉਹੋ ਜਿਹੀ ਰੱਖ ਸਕਦੇ ਹੋ। ਬਹੁਤ ਬਰੀਕ ਕਰਨੀ ਚਾਹੋ ਤੇ ਬਹੁਤ ਬਰੀਕ ਵੀ ਹੋ ਸਕਦੀ ਹੈ। ਥੋੜ੍ਹੀ ਜਿਹੀ ਤੁਸੀਂ ਇਹਨੂੰ ਮੋਟੀ ਰੱਖਣੀ ਚਾਹੋ ਤੇ ਉਹ ਵੀ ਹੋ ਸਕਦੀ ਹੈ। ਤੇ ਲਸਣ ਜਿਹੜਾ ਆ, ਇਹ ਇੱਕ ਇਹੋ ਜਿਹੀ ਚੀਜ਼ ਆ ਸਰੀਰ ਵਾਸਤੇ, ਸਿਹਤ ਵਾਸਤੇ ਬਹੁਤੇ ਹੀ ਫਾਇਦੇ ਕਰਦਾ ਇਹ, ਕਿਉਂਕਿ ਜਿਨ੍ਹਾਂ ਦਾ BP ਵੱਧਦਾ ਵਾ, ਉਹ ਵੀ ਇਹ ਰੋਕਦਾ ਆ। ਇਹ BP ਜਿਹੜਾ ਆ, ਬੜਾ ਬੈਲੈਂਸ ਕਰਕੇ ਰੱਖਦਾ ਬਲੱਡ ਪ੍ਰੈਸ਼ਰ ਦਾ। ਤੇ ਇਹ ਖਾਣ ਨਾਲ ਤੇ ਬਹੁਤ ਹੀ ਵਧੀਆ ਚੀਜ਼ ਆ। ਤੇ ਇਹ ਚਟਨੀ ਜਿਹੜੀ ਆ ਆਪਾਂ ਕੁੱਟ ਲਈ ਆ ਤੇ ਆਪਾਂ ਇਹਨੂੰ ਤਿਆਰ ਕਰਦੇ ਆ। ਇਹ ਚਟਨੀ ਆ ਦੇਖੋ, ਇੰਨੀ ਕੁ ਬਰੀਕ ਕੀਤੀ ਆ ਮੈਂ, ਤੁਸੀਂ ਆਪਣੀ ਮਰਜ਼ੀ ਨਾਲ ਜਿੰਨੀ ਮਰਜ਼ੀ ਬਰੀਕ ਕਰ ਸਕਦੇ ਹੋ। ਤੇ ਮੈਂ ਹੁਣ ਤੁਹਾਨੂੰ ਬਣਾਉਣੀ ਵੀ ਦੱਸ ਦਿੰਨੀ ਆ। ਥੋੜ੍ਹਾ ਜਿਹਾ ਕੰਮ ਇਹਦਾ ਹੋਰ ਰਹਿ ਗਿਆ ਏ। ਤੇ ਆਓ ਆਪਾਂ ਫਿਰ ਇਹਨੂੰ ਚਟਨੀ ਨੂੰ ਆਪਾਂ ਪਹਿਲਾਂ ਨਾ ਕੌਲੀ ਦੇ ਵਿੱਚ ਬਾਹਰ ਕੱਢਦੇ ਹਾਂ। ਇਹ ਚਟਨੀ ਜਿਹੜੀ ਆ, ਹੋਰ ਵੀ ਮੈਂ ਵੀਡੀਓ ਪਾਈਆਂ ਹੋਈਆਂ ਸਾਰੀਆਂ ਚਟਨੀਆਂ ਦੀਆਂ, ਪਰ ਆਹ ਜਿਹੜੀ ਧਨੀਆ ਦੀ ਤੇ ਲਸਣ ਦੀ ਚਟਨੀ ਆ ਨਾ, ਇਹ ਮੈਂ ਪਹਿਲੀ ਵਾਰ ਵੀਡੀਓ ਪਾਈ ਆ ਤੇ ਬਹੁਤ ਹੀ ਵਧੀਆ ਤੇ ਮਜ਼ੇਦਾਰ, ਖਾਣ 'ਚ ਬੜੀ ਟੇਸਟ ਹੁੰਦੀ ਆ ਇਹ। ਆਹ ਦੇਖੋ, ਹੁਣ ਇਹ ਤਿਆਰ ਹੋ ਗਈ ਆ ਨਾ ਥੋੜ੍ਹੀ ਜਿਹੀ, ਮਤਲਬ ਕੁੱਟ ਕੇ ਤਿਆਰ ਹੋਈ ਆ, ਅਜੇ ਚਟਨੀ ਪੂਰੀ ਤਿਆਰ ਨਹੀਂ ਹੋਈ। ਆਪਾਂ ਹੁਣ ਇਹਨੂੰ ਇੱਕ ਤੜਕਾ ਦਿੰਨੇ ਆ ਛੋਟਾ ਜਿਹਾ। ਪਹਿਲਾਂ ਨਿੰਬੂ ਮੈਂ ਕੱਟਿਆ ਆ, ਨਿੰਬੂ ਜਿਹੜਾ ਆ ਇਹ ਨਿਚੋੜ ਕੇ ਇਹਦਾ ਜਿਹੜਾ ਰਸ ਆ ਉਹ ਕੱਢਦੇ ਆ, ਕਿਉਂਕਿ ਆਪਾਂ ਇਹਦੇ 'ਚ ਹੋਰ ਖਟਿਆਈ ਕੋਈ ਨਹੀਂ ਪਾਉਣੀ, ਜਿੱਦਾਂ ਅਮਚੂਰਾ ਤੇ ਹੋਰ ਕੋਈ ਖਟਿਆਈ ਆਪਾਂ ਨਹੀਂ ਵਰਤਣੀ, ਇਮਲੀ ਵਗੈਰਾ, ਕਿਉਂਕਿ ਉਹਨਾਂ ਦੇ ਵਿੱਚ ਨਾ ਉਹ ਦੂਜਾ ਜਿਹੜੀ ਤਸੀਰ ਗਰਮ ਹੁੰਦੀ ਆ ਇਮਲੀ ਦੀ, ਬਹੁਤੀ ਠੰਡੀ ਹੋ ਜਾਂਦੀ ਆ, ਉਹ ਖਟਿਆਈ ਹੋ ਜਾਂਦੀ ਆ। ਨਿੰਬੂ ਜਿਹੜਾ ਹੁੰਦਾ, ਉਹਦੀ ਖਟਿਆਈ ਜਿਹੜੀ ਜਿੱਥੇ ਵਰਤੀ ਜਾਂਦੀ ਹੈ ਨਾ, ਉਹ ਬਹੁਤ ਹੀ ਵਧੀਆ ਚੀਜ਼ ਹੁੰਦੀ ਆ। ਨਿੰਬੂ ਇੱਕ ਇਹੋ ਜਿਹੀ ਚੀਜ਼ ਹੈਗੀ ਆ। ਸੀ ਵਿਟਾਮਿਨ ਹੁੰਦੇ ਆ ਨਿੰਬੂ ਦੇ ਵਿੱਚ ਤੇ ਉਹ ਹੱਡੀਆਂ ਵਾਸਤੇ ਬੜੇ ਲਾਹੇਮੰਦ ਹੁੰਦੇ ਆ, ਉੱਤੋਂ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਨੇ। ਤੇ ਆਓ ਹੁਣ ਆਪਾਂ ਚਟਨੀ ਜਿਹੜੀ ਆ ਇਹਨੂੰ ਥੋੜ੍ਹਾ ਜਿਹਾ ਤੜਕਾ ਦਿੰਨੇ ਆ। ਇੱਕ ਫਰਾਈ ਪੈਨ ਆ ਛੋਟਾ ਜਿਹਾ ਲਿਆ ਤੇ ਇਹਦੇ ਵਿੱਚ ਮੈਂ ਤੇਲ ਪਾਵਾਂਗੀ ਰਿਫਾਇੰਡ ਥੋੜ੍ਹਾ ਜਿਹਾ। ਆਹ ਇੱਕ ਹੀ ਚਮਚਾ ਮੈਂ ਨਾ ਰਿਫਾਇੰਡ ਦਾ ਪਾਉਣਾ, ਤੇਲ ਦਾ ਇੱਕ ਹੀ ਚਮਚਾ, ਜ਼ਿਆਦਾ ਨਹੀਂ ਆਪਾਂ ਪਾਉਣਾ ਹੈਗਾ। ਆਹ ਦੇਖੋ, ਇਹ ਚਟਨੀ ਤੁਸੀਂ ਬਣਾ ਕੇ ਭਾਵੇਂ ਛੋਟੀ ਜਿਹੀ ਡੱਬੀ 'ਚ ਪਾ ਕੇ ਤੇ ਡਾਈਨਿੰਗ ਟੇਬਲ 'ਤੇ ਰੱਖ ਸਕਦੇ ਹੋ, ਨਹੀਂ ਤੇ ਫਰਿੱਜ 'ਚ ਰੱਖ ਸਕਦੇ ਹੋ। ਤੁਸੀਂ ਰੋਟੀ ਖਾਣ ਵੇਲੇ ਇਹਨੂੰ ਕੱਢ ਕੇ ਤੇ ਥੋੜ੍ਹੀ ਥੋੜ੍ਹੀ ਲੈ ਕੇ ਖਾ ਸਕਦੇ ਹੋ। ਇਹ ਪਾਣੀ ਬੜੀ ਛੇਤੀ ਪਚਾਉਂਦੀ ਹੈ, ਜੇ ਵੱਧ ਘੱਟ ਪਾਣੀ ਪੀਤਾ ਜਾਵੇ ਤੇ ਉਹ ਵੀ ਬੜੀ ਛੇਤੀ ਪਚਦਾ ਇਹਦੇ ਨਾਲ। ਵੈਸੇ ਵੀ ਗਠੀਆ ਜਿਹੜਾ ਦਰਦਾਂ ਦਾ ਰੋਗ ਹੁੰਦਾ ਵਾ, ਇਹ ਬੜੀ ਛੇਤੀ ਠੀਕ ਹੁੰਦਾ ਏ ਲਸਣ ਦੇ ਨਾਲ।
ਤੇ ਗੈਸ ਨਹੀਂ ਹੁੰਦੀ, ਫਿਰ ਕਬਜ਼ ਵੀ ਨਹੀਂ ਹੁੰਦੀ। ਬੜੇ ਫਾਇਦੇ ਆ ਇਹਦੇ, ਜੇ ਤੁਸੀਂ ਗਿਣਨ ਬੈਠੋਗੇ ਫਾਇਦੇ ਤੇ ਲਸਣ ਦੇ ਤੁਹਾਨੂੰ ਪਤਾ ਫਾਇਦੇ ਬਹੁਤ ਨੇ। ਜਿਹੜੇ ਤੇ ਮੇਰੇ ਭੈਣ ਭਰਾ ਖਾਂਦੇ ਆ ਲਸਣ, ਉਹਨਾਂ ਵਾਸਤੇ ਤੇ ਬਹੁਤ ਹੀ ਵਧੀਆ ਵਾ। ਆਹ ਹੁਣ ਮੈਂ ਗੈਸ ਵੇਖੋ ਬੰਦ ਕਰਤਾ, ਛੋਟਾ ਜਿਹਾ ਤੜਕਾ ਲਾਇਆ, ਯਾਨੀ ਕਿ ਬਹੁਤ ਜ਼ਿਆਦਾ ਮੈਂ ਇਹਨੂੰ ਭੁੰਨਿਆ ਨਹੀਂ ਹੈ ਲਸਣ ਨੂੰ। ਦੇਖੋ, ਕਿਉਂਕਿ ਜੇ ਬਹੁਤ ਇਹ ਭੁੱਜ ਗਿਆ ਤੇ ਇਹ ਜਿਹੜਾ ਲਸਣ ਭੁੱਜਾ ਹੁੰਦਾ ਨਾ, ਉਹ BP ਵਧਾਉਣ ਨੂੰ ਬਹੁਤ ਮਤਲਬ ਤੇਜ਼ੀ ਫੜਦਾ ਹੈ। ਤੇ ਜਿਹੜਾ ਲਸਣ ਥੋੜ੍ਹਾ ਜਿਹਾ ਕੱਚਾਪਨ 'ਚ ਰਹਿ ਜਾਂਦਾ ਨਾ, ਉਹ ਬਲੱਡ ਪ੍ਰੈਸ਼ਰ ਨਹੀਂ ਵਧਾਉਂਦਾ। ਇਸ ਕਰਕੇ ਤੁਸੀਂ ਦੇਖ ਸਕਦੇ ਹੋ, ਮੈਂ ਲਸਣ ਜਿਹੜਾ ਆ, ਓਨਾ ਕੁ ਉਹਨੂੰ ਤੜਕਾ ਲਾਇਆ ਜਿੰਨਾ ਕੁ ਉਹਨੂੰ ਚਾਹੀਦਾ ਸੀ। ਤੇ ਆਪਾਂ ਹੁਣ ਨਿੰਬੂ ਦਾ ਰਸ ਜਿਹੜਾ ਆ, ਉਹ ਇਹਦੇ ਵਿੱਚ ਪਾ ਦੇਵਾਂਗੇ। ਤੁਸੀਂ ਇਹ ਵੀ ਵੇਖੋ ਕਿ ਮੈਂ ਬਹੁਤ ਜ਼ਿਆਦਾ ਚੀਜ਼ਾਂ ਦੀ ਵਰਤੋਂ ਨਹੀਂ ਕੀਤੀ ਇਹਦੇ ਵਿੱਚ, ਕਿਉਂਕਿ ਇਹਦਾ ਟੇਸਟ ਬਹੁਤ ਬਣਿਆ ਹੈ। ਮੈਂ ਬਣਾਉਂਦੀ ਰਹਿੰਦੀ ਹਾਂ ਇਹ ਚਟਨੀ ਜਿਹੜੀ ਹੈ, ਮੈਂ ਬਣਾਉਂਦੀ ਰਹਿੰਦੀ ਹਾਂ ਤੇ ਮੈਨੂੰ ਪਤਾ ਇਹਦਾ ਫਾਇਦਾ ਬਹੁਤ ਹੈ। ਤੇ ਇਹ ਜਿਹੜੀ ਆ, ਇਹ ਤੇ ਮਤਲਬ ਜਿਹੜੀ ਪੇਟ ਸਾਫ਼ ਵੀ ਹੋ ਜਾਂਦਾ ਇਹਦੇ ਨਾਲ, ਮਤਲਬ ਜਿੱਦਾਂ ਗੈਸ, ਕਬਜ਼ ਕੁਛ ਹੁੰਦੀ ਆ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਖਾਣਾ ਹੀ ਇਹੋ ਜਿਹਾ ਹੋਇਆ ਵਾ। ਤੇ ਇਹ ਤੁਸੀਂ ਖਾਓਗੇ ਚਟਨੀ ਤੇ ਆਪੇ ਤੁਸੀਂ ਦੂਜੀ ਵਾਰੀ ਆਪਣੇ ਆਪ ਹੀ ਬਣਾ ਲੈਣੀ ਫਿਰ। ਤੇ ਆਪਾਂ ਹੁਣ ਇਹ ਚਟਨੀ ਜਿਹੜੀ ਆ, ਦੇਖੋ ਤੜਕਾ ਵੀ ਛੋਟਾ ਜਿਹਾ ਲੱਗ ਗਿਆ, ਤਿਆਰ ਵੀ ਹੋ ਗਈ ਆ। ਤੇ ਆਪਾਂ ਹੁਣ ਕੌਲੀ 'ਚ ਵੀ ਇਹਨੂੰ ਕੱਢ ਲਵਾਂਗੇ। ਤੇ RIAR FOOD ਚੈਨਲ ਆ ਜੀ ਮੇਰਾ ਯੂਟਿਊਬ ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਪਸੰਦ ਆ ਜਾਂਦੀ ਆ ਵੀਡੀਓ ਤੇ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੇਖਿਆ ਜ਼ਰੂਰ ਕਰੋ ਵੀਡੀਓ। ਇਹ ਦੇਖੋ, ਚਟਨੀ ਹੁਣ ਹੋ ਗਈ ਜੇ ਤਿਆਰ। ਤੇ ਇਹਨੂੰ ਆਪਾਂ ਥੋੜ੍ਹੀ ਥੋੜ੍ਹੀ ਲੈ ਕੇ ਰੋਟੀਆਂ ਨਾਲ ਖਾ ਸਕਦੇ ਹਾਂ, ਬਾਹਰ ਅੰਦਰ ਰੋਟੀ ਕਿਤੇ ਲੈ ਕੇ ਬੰਨ੍ਹ ਕੇ ਲੈ ਕੇ ਜਾਣਾ ਹੋਏ ਤੇ ਤਾਂ ਵੀ ਆਪਾਂ ਖਾ ਸਕਦੇ ਹਾਂ। ਦੇਖੋ ਕਿੰਨੀ ਵਧੀਆ ਚਟਨੀ ਤਿਆਰ ਹੋਈ ਆ, ਬਹੁਤ ਹੀ ਵਧੀਆ ਲਸਣ ਦੀ ਚਟਨੀ ਤੇ ਧਨੀਆ ਦੀ ਚਟਨੀ, ਕਿਉਂਕਿ ਲਸਣ ਗਰਮ ਹੁੰਦਾ ਤੇ ਧਨੀਆ ਠੰਡਾ ਹੁੰਦਾ, ਤਸੀਰਾਂ ਦੋਵੇਂ, ਜਾਂ ਸਰੀਰ ਦੇ ਵਿੱਚ ਠੰਡ ਹੋਏ ਤੇ ਜਾਂ ਗਰਮੀ ਹੋਏ, ਸਰੀਰ ਬਹੁਤ ਹੀ ਬੈਨੀਫਿਟ ਮਿਲਦਾ ਇਸ ਚੀਜ਼ ਦਾ। ਵਾਈ ਬਾਦੀ ਨਹੀਂ ਹੋਣੀ ਚਾਹੀਦੀ ਸਰੀਰ ਦੇ ਵਿੱਚ, ਤੇ ਵਾਈ ਬਾਦੀ ਇਹ ਚਟਨੀ ਦੇ ਵਿੱਚ ਬਿਲਕੁਲ ਵੀ ਨਹੀਂ ਆ। RIAR FOOD ਚੈਨਲ ਆ ਜੀ ਮੇਰਾ ਯੂਟਿਊਬ ਤੇ, ਲਾਈਕ।